ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸੱਜਣੋ, ਦੱਬ ਕੇ ਗਾਂਹ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਪਵਿੱਤਰ ਸੰਗਰਾਂਦ ਦਾ ਦਿਹਾੜਾ ਏ, ਅੱਸੂ ਮਹੀਨੇ ਦੀ ਸ਼ੁਰੂਆਤ ਹੋਈ ਆ। ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਹਰ ਘਰ ਵਿੱਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ ਪਾਤਸ਼ਾਹ, ਹਰ ਇੱਕ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਇਸੇ ਤਰ੍ਹਾਂ ਹੀ ਦਿਨ ਰਾਤ ਆਪਣੀ ਕਮਾਈਆਂ ਦੇ ਵਿੱਚ ਭੈਣ ਭਰਾ ਡਟੇ ਰਹਿਣ। ਬਿਲਕੁਲ ਵਧੀਆ ਕੰਮ ਕਰ ਰਹੇ ਨੇ ਸਾਰੇ। ਤੇ ਸੱਜਣੋ, ਪਹੁੰਚੇ ਆ ਪਿੰਡ ਅਮੀਸ਼ਾ, ਨੇੜੇ ਰਹਿ ਗਿਆ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਲਖਵਿੰਦਰ ਕੋਲ ਪਹੁੰਚੇ ਆ, ਬਣੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਪਰਿਵਾਰ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਬਸ ਕਿਰਪਾ ਜੀ ਗੁਰੂ ਰਾਮਦਾਸ ਦੀ, ਬਹੁਤੀ ਕਿਰਪਾ ਜੀ, ਬਹੁਤ ਹੀ ਦਇਆ ਜੀ ਗੁਰੂ ਰਾਮਦਾਸ ਦੀ।
ਦਇਆ ਜੀ। ਚਲੋ ਵਧੀਆ ਹੀ ਚਾਹੀਦੇ ਆ। ਤੇ ਇੱਕ ਐਡਰੈਸ ਕਰੀਏ ਨੋਟ ਜੀ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ, ਛਿਆਸੀ ਨੌ ਅਠਾਨਵੇਂ ਸਤਵੰਜਾ ਤਿੰਨ ਪਝੱਤਰ।
ਹੂੰ ਠੀਕ ਆ। ਮੋਬਾਈਲ ਨੰਬਰ ਜੀ? ਹਾਂਜੀ, ਠੀਕ ਆ ਜੀ।
ਹਾਂਜੀ,
ਤੇ ਸ਼ੁਰੂਆਤ ਕਰੀਏ ਨੀਲੀ ਰਾਵੀ, ਹਨਾ?
ਨੀਲੀ ਰਾਵੀ ਤੋਂ।
ਮੈਂ ਵੀ ਸਿਰਾ ਹੀ ਲੈ ਆਂਦੀ ਪਊ, ਦਿਨ ਤੇ ਭਾਵੇਂ ਲੈ ਜੇ ਦਸ ਤੋਂ ਬਾਰਾਂ ਵੀ, ਤੇਰਾਂ ਵੀ ਖੜ ਸਕਦੀ ਆ, ਪਰ ਕਿਆ ਬਾਤ ਹੈ, ਰੇਲ ਗੱਡੀ ਦਾ ਇੰਜਣ ਹੀ ਆ ਤੇ ਜਿਵੇਂ ਦਾ।
ਹਾਂਜੀ, ਦਸ ਦਿਨ ਲੈਂਦੀ ਹੈ ਜੀ। ਹਾਂਜੀ, ਹਾਥੀ ਦੇ ਵਿੱਚ ਨਹੀਂ ਆਈ ਸਰ ਜੀ।
ਅੱਛਾ, ਬਲੈਰੋ 'ਚ ਲਿਆਂਦੀ ਫਿਰ?
ਹਾਂਜੀ, ਬਲੈਰੋ ਤੇ ਲਿਆਂਦੀ ਭਾਜੀ।
ਵਾਹ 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 ਵਾਹ, ਬਲੈਰੋ ਵਾਲੀ ਆ, ਤੀਜੇ 'ਚ ਨਹੀਂ ਆਉਣਾ।
ਹਾਂਜੀ ਹਾਂਜੀ,
ਕਿੰਨਾ ਕੁ ਮਾਲਕਾਂ ਨੇ ਰਿਕਾਰਡ ਦੱਸਿਆ ਹੋਊ ਸਹੀ?
ਮਾਲਕ ਜੀ ਸੋਲਾਂ ਲੀਟਰ ਦੁੱਧ ਦੱਸਿਆ ਜੀ ਉਹਨਾਂ।
ਸੋਲਾਂ ਕਿਲੋ।
ਹਾਂਜੀ,
ਬਾਕੀ ਜੇ ਮੈਂ ਇੰਨੀ ਸੋਲਾਂ ਸਤਾਰਾਂ ਕਿਲੋ ਦਵੇ ਹੋਣਾ ਨਾ।
ਥਣ ਭਾਂਡੇ ਦੀ ਸਾਰੀ ਗਰੰਟੀ, ਥਣਾਂ ਦੀ ਵੀ ਗਰੰਟੀ, ਪਿੱਛੇ ਦੀ ਵੀ ਗਰੰਟੀ।
ਹੂੰ ਅੱਛਾ
ਹਾਂਜੀ, ਗਰੰਟੀ, ਕੋਈ ਹੱਥ ਨਾ ਲਾਵੇ ਥਣਾਂ ਨੂੰ, ਜੇ ਥਣ ਦੇ ਵਿੱਚ ਨੁਕਸ ਨਾ ਮੈਂ ਵਾਪਸ ਕਰੂੰਗਾ।
ਅੱਛਾ,
ਇਹ ਘਰ ਵਾਲੇ ਦੀ ਗਰੰਟੀ ਤੇ ਆਂਦੀ ਹੈ ਜੀ।
ਵਾਹ ਵਾਹ, ਅੱਛਾ, ਇਹਦੇ ਉੱਤੇ ਤੇ ਫਿਰ ਪਈ ਰੱਬ ਦਾ ਨਾਂ ਹੀ ਆ।
ਹਾਂਜੀ ਹਾਂਜੀ ਹਾਂਜੀ,
ਖੋਲ ਦੇ, ਤੋਰ ਦੇ। ਲਓ ਬਈ ਸੱਜਣੋ, ਤੇ ਚੰਗੀ ਆ ਮੈਂ ਨੀਲੀ ਰਾਵੀ ਦੇ ਵਿੱਚ ਆ ਗਈ ਆ। ਤੇ ਗਰੰਟੀ ਇਹ ਹਵਾਨੇ ਦੀ ਬੈਕਗ੍ਰਾਉਂਡ ਵੇਖ ਲਓ ਤੁਸੀਂ, ਠੀਕ ਹੈ ਜੀ। ਕਿ ਹੁਣ ਤੋਂ ਹੀ ਲੇਵਾ ਜਿਹੜਾ ਅਜੇ ਦਸ ਬਾਰਾਂ ਦਿਨ ਖੜਦੀ ਆ ਤੇ ਤੁਰਦੀ ਵੇਖੋ ਜਿਵੇਂ, ਕਿਆ ਬਾਤ। ਭਾਊ ਕਹਿੰਦਾ ਕਿ ਇਹ ਗੱਡੀ ਮਹਿੰਦਰਾ ਚ ਆਈ ਆ, ਸੋਲਾਂ ਕਿਲੋ ਦੁੱਧ ਭਰਿਆ ਨੇ ਮੈਂ ਨੇ, ਤੂੰ ਵੀ ਪੂਛ ਆ।
ਲਓ ਜੀ, ਪਿੱਠ ਪੁੜਾ ਵੇਖੋ ਸੱਜਣੋ ਕਿੱਡਾ ਚੌੜਾ, ਤੇ ਮਗਰੋਂ ਵੇਖੋ ਕਿੱਡੀ ਸਫਾਈ ਲੱਗੀ ਕਰਮ ਵਾਲੀ ਨੂੰ, ਕਿਆ ਬਾਤ ਹੈ। ਭਾਊ ਜੀ ਰੇਟ?
ਰੇਟ ਤੇ ਸੰਧੂ ਸਾਹਿਬ ਭਾਵੇਂ ਡੇਢ ਕਰ ਲਈਏ।
ਅੱਛਾ, ਵਿਕਦੀ ਆ।
ਹਾਂਜੀ, ਡੇਢ ਦੀ ਕਸਮ, ਮੈਂ ਤਾਂ ਡੇਢ ਦੀ ਵੇਚਦੀ।
ਜਿੱਦਣ ਮੈਂ ਸੂਪੇ ਬੱਚਾ ਅੱਗੇ ਰਖੀਜ ਗਿਆ ਨਾ, ਡੇਢ ਲੱਖ ਦੀ ਮੈਂ ਜਿਹੜਾ ਮਰਜ਼ੀ ਭੈਣ ਭਰਾ ਕੋਈ ਲੈ ਜੇ, ਹੈਗੀ ਵੀ ਆ।
ਹਾਂਜੀ ਹਾਂਜੀ ਹਾਂਜੀ,
ਪਰ ਅੱਜ ਆਪਾਂ ਇਸ ਪਵਿੱਤਰ ਸੰਗਰਾਂਦ ਦਾ ਦਿਹਾੜਾ ਏ, ਆਫਰ ਹੀ ਕਰ ਦੇਣੀ ਕਿ ਕਿੰਨੇ ਦੀ ਦੇ ਦੇ?
ਇੱਕ ਵੀਹ ਦੀ ਮੈਂ ਦੇ ਦਾਂਗੇ ਜੀ ਅੱਜ।
ਇੱਕ ਵੀਹ ਦੀ ਸਿਰਫ, ਉਹ ਚੋਂ ਵੀ ਕਰ ਦੇਣਾ ਏ।
ਹਾਂਜੀ, ਇੱਕ ਵੀਹ ਦੀ। ਹਾਂਜੀ, ਇੱਕ ਵੀਹ ਦੀ ਮੈਂ ਦੇਵਾਂਗੇ, ਕਰ ਦਿਆਂਗੇ ਜੀ। ਘਰ ਵਾਲੇ ਦਾ ਪੂਰਾ ਮਾਣ ਕਰਾਂਗੇ।
ਕਿੰਨਾ ਜੀ?
ਦੋ ਹਜ਼ਾਰ ਰੁਪਈਆ ਘਰ ਵਾਲੇ ਦਾ, ਦੋ ਹਜ਼ਾਰ ਰੁਪਈਆ ਮਾਣ।
ਦੋ ਜ਼ਿਆਦਾ ਕਰ ਦਈਏ, ਪੰਜ।
ਪੰਜ ਕਰ ਦਿਓ, ਪੰਜ ਹਜ਼ਾਰ ਕਰ ਦਿਓ।
ਵਾਹ ਵਾਹ ਭਾਊ, ਅੰਨਾ ਕਰੀ ਹੁਣ ਕਲੇ ਕਲੇ ਪੈ ਜਾਣੀ ਓ।
ਹਾਂ ਹਾਂਜੀ, ਪੰਜ ਹਜ਼ਾਰ ਕਰ ਦਾਂਗੇ।
ਜੀਆਂ ਨੇ ਆਖਣਾ ਘਾਟੇ ਨਾਲ ਫੜਾਈ ਜਾਂਦਾ ਏ ਹੈਂ ਸਿਰਫ।
ਸੰਗਰਾਂਦ ਵਾਲਾ ਦਿਨ ਜਿੱਥੇ ਦੋ ਹਜ਼ਾਰ ਰੁਪਈਆ ਮਿਲਦਾ ਜੀ, ਇਹ ਵੀ ਦੱਸਿਆ ਦੋ ਹਜ਼ਾਰ ਰੁਪਈਆ ਮਿਲਦਾ ਜੀ। ਹਾਂਜੀ, ਦੋ ਹਜ਼ਾਰ ਤੇ ਮੈਂ ਦੇਣ ਡਿਆ ਸੰਗਰਾਂਦ ਵਾਲੇ ਦਿਨ ਕਰਕੇ।
ਜੈ ਜਾ। ਇੱਕ ਕੁਐਸਟ ਤੁਹਾਡੇ ਗਾੜੀ, ਜੇ ਤੇ ਇੱਕ ਲੱਖ ਪੰਦਰਾਂ ਹਜ਼ਾਰ ਦੀ ਮੈਂ ਕਿਸੇ ਵੀ ਭੈਣ ਭਰਾ ਨੂੰ ਚੰਗੀ ਲੱਗੇ ਤੇ ਸਾਈ ਪਾ ਦਿਓ, ਨਹੀਂ ਤੇ ਮੇਰੇ ਵੱਲੋਂ ਤੁਹਾਨੂੰ ਬੇਨਤੀ ਕਿ ਭਾਊ ਨੂੰ ਦਸ ਨਾ ਲਾਇਓ, ਬਾਰਾਂ ਨਾ ਫੋਨ ਨਾ ਮੈਂ ਦਾ ਲਾਇਓ, ਕਿਉਂਕਿ ਮੈਂ ਡੇਢ ਲੱਖ ਦੀ ਆ, ਗਲਤ ਨਹੀਂ ਆਖਣਾ ਜਿਹਦਾ। ਜਿੰਨੇ ਦੀ ਚੀਜ਼ ਆਪਾਂ ਵੀ ਰੋਜ਼ ਕਾਰੀ ਵਿਹਾਰੀ ਕੰਮ ਕਰਦੇ ਆ, ਪਤਾ ਹੁੰਦਾ ਇੰਨੇ ਦਾ ਪਸ਼ੂ ਆ। ਜਾਇਜ਼ ਕੀਮਤ ਕਰਵਾਈ ਆ, ਪਵਿੱਤਰ ਸੰਗਰਾਂਦ ਦਾ ਦਿਹਾੜਾ ਕਰਕੇ ਬੋਹਣੀ ਵਟਾ ਭੈਣ ਭਰਾ ਜਿਹੜੇ ਕਰੋ। ਮੈਂ ਸੱਜਣੋਂ ਚੰਗੀ ਇਹ ਤੋਂ ਤੇ ਤੁਹਾਨੂੰ ਪਤਾ ਕਿੰਨੇ ਦੇ ਦੇਣੀ ਆ। ਦੂਜੇ ਨੰਬਰ ਤੇ ਆ ਗਈ ਪਲੂਣ ਝੋਟੀ, ਸੂਈ ਸਵਾਈ, ਕਿੰਨਾ?
ਝੋਟੀ ਸੋ ਕੱਟੀ ਮਗਰ ਅੱਠ ਕਿਲੋ ਦੁੱਧ ਹੈ ਜੀ।
ਅੱਠ ਕਿਲੋ ਦੁੱਧ। ਅੱਛਾ, ਕੱਟੀ ਆ ਗਈ, ਲਖੋਲ ਤੋਂ।
ਹਾਂਜੀ, ਕੱਟੀ ਮਗਰ ਆ ਗਈ ਜੀ। ਹਾਂਜੀ,
ਲਓ ਸੱਜਣੋ, ਪਲੂਣ ਆ ਤੇ ਆਹ ਕੱਟੀ ਬੜੀ ਪਿਆਰੀ ਆ, ਬਿਲਕੁਲ ਬਲੈਕ ਕਲਰ ਦੇ ਵਿੱਚ ਆ ਗਈ ਹੈ। ਤੇ ਆਹ ਜੀ ਝੋਟੀ ਲੇਵਾ ਲੂਆ। ਲਓ ਜੀ, ਤੇ ਚੋਣ ਚਾਣ ਬਹੁਤ ਚੰਗੀ ਆ। ਲੈ ਆਓ ਜੀ, ਕਮਾ ਦਿਓ। ਲਓ ਜੀ, ਆ ਜੇ ਸਿੰਘ ਦੀ ਕੁਆਲਿਟੀ, ਥਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਤੇ ਮਗਰੋਂ ਵੀ ਸੱਜਣੋ ਪੂਰੀ ਸਫਾਈ ਆ। ਇਹਦੀ ਕੀਮਤ
ਪਝੱਤਰ ਹਜ਼ਾਰ ਲੈ ਲਈਏ।
ਪਝੱਤਰ, ਹਾਂ ਨਾ
ਹਾਂਜੀ, ਸੱਤਰ ਹਜ਼ਾਰ ਰੁਪਏ ਦੀ ਮੇਰੇ।
ਸੱਤਰ ਦੀ। ਐ ਨੂੰ ਲਾ ਦਿਓ, ਇੱਕ ਨਾ ਵਿਖਾ ਦਿਓ। ਲਓ ਸੱਜਣੋ,
ਅੱਠ ਲੀਟਰ ਦੁੱਧ ਜੀ, ਦੋ ਟਾਈਮ ਚੋ ਕੇ ਖੜੇ।
ਅੱਛਾ ਲਓ ਸੱਜਣੋ, ਸੱਤਰ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ।
ਹਾਂਜੀ,
ਤੀਜੇ ਨੰਬਰ ਤੇ ਆ ਗਈ ਮੈਂ ਬਿਨਾਂ ਬੱਚੇ ਤੋਂ,
ਤੋਕੜ ਜੀ, ਬਿਨਾਂ ਬੱਚੇ ਤੋਂ ਜੀ ਤੋਕੜ।
ਤੋਕੜ ਤੇ ਦੁੱਧ ਕਿੰਨਾ?
ਦੁੱਧ ਜੀ ਸੱਤ ਕਿਲੋ ਮੇਰਾ ਦੁੱਧ ਅੱਠ ਹੈ ਜੀ, ਸੱਤ ਕਿਲੋ ਦੁੱਧ ਜੀ, ਨਵੀਂ ਦੋ ਮਹੀਨਿਆਂ ਦੀ ਮੈਂ ਹੋਈ ਜੀ।
ਸੱਤ ਕਿਲੋ। ਹੂੰ ਇਹ ਦੋ ਮਹੀਨੇ ਹੋ ਗਏ ਬਣੀ ਹਨਾ।
ਹਾਂਜੀ,
ਲਓ ਜੀ, ਲੈ ਆਓ। ਲਓ ਬਈ ਸੱਜਣੋ, ਸੱਤ ਕਿਲੋ ਦੁੱਧ ਤੇ ਦੋ ਮਹੀਨੇ ਹੋ ਗਏ ਬਣੀ ਨੂੰ, ਚੈੱਕ ਨਹੀਂ ਅਜੇ ਕਰਵਾਈ ਮੇਰੇ ਹਿਸਾਬ ਨਾਲ।
ਹਾਂਜੀ। ਨਹੀਂ, ਚੈੱਕ ਨਹੀਂ ਜੀ ਕਰਾਈ।
ਹਾਂ, ਤੇ ਰੇਟ ਇਹਦਾ ਜੀ?
ਇਹਦਾ ਪੰਤਾਲੀ ਹਜ਼ਾਰ ਰੁਪਈਆ ਜੀ, ਦੋ ਸੌ ਰੁਪਈਆ ਛੋੜ, ਚੁਤਾਲੀ ਵਾਲਾ ਫੋਨ ਨਾ ਕਰਿਓ।
ਪੰਤਾਲੀ, ਠੀਕ ਆ।
ਹਾਂਜੀ।
ਅੱਗੇ ਆ ਗਈ ਚੌਥੇ ਨੰਬਰ ਤੇ ਤੋਕੜ ਤੇ ਗੱਬਣ।
ਵੇਖੋ ਜੀ, ਤੋਕੜ ਗੱਭਣ ਮੇਰੇ ਜਿੱਡੀ ਜੀ।
ਵਾਹ ਵਾਹ ਵਾਹ, ਕੱਦ ਬੜਾ ਵੱਡਾ ਹਨਾ।
ਕੱਦ ਵੱਡਾ, ਸਿੰਗ ਥੋੜਾ ਖੁੱਲਾ ਜੀ, ਬਾਕੀ ਮੈਂ ਕੱਦ ਦੀ ਬੜੀ ਹੈ ਜੀ।
ਹਾਂ, ਕੱਦ ਵੱਡਾ। ਦੁੱਧ ਕਿੰਨਾ ਜੀ?
ਦੁੱਧ ਦੇ ਥੱਲੇ ਚਾਰ ਕਿਲੋ ਜੀ।
ਚਾਰ ਕਿਲੋ।
ਹਾਂਜੀ।
ਇੱਕੇ ਟਾਈਮ ਮਿਲਦੀ ਦੋਵੇਂ?
ਨਹੀਂ, ਦੋਵੇਂ ਟਾਈਮ ਮਿਲਦੀ ਹੈ ਜੀ।
ਦੋ ਕਿਲੋ ਉਹਲੇ ਤੇ ਦੋ ਹੀ ਉਹਲੇ।
ਹਾਂਜੀ।
ਤੇ ਮਿਲਦੀ ਕਿੱਦਾਂ ਇਹ, ਚਾਰ ਪਹਾੜੇ ਤੇ ਜਾਂ ਟੀਕੇ ਤੇ?
ਨਹੀਂ, ਟੀਕੇ ਦੇ ਭਾਜੀ।
ਟੀਕੇ ਤੇ। ਲਾਇਓ, ਇੱਕ ਟਾਈਮ ਟੀਕਾ ਤੇ ਜਾਂ ਦੋਵੇਂ?
ਦੋਵੇਂ ਟਾਈਮ ਟੀਕਾ ਭਾਜੀ।
ਲਓ ਵੀ ਸੱਜਣੋ, ਟੀਕੇ ਤੇ ਮਿਲਦੀ ਹੈ, ਗੱਲਾਂ ਖਰੀਆਂ। ਦੁੱਧ ਚਾਰ ਕਿਲੋ ਤੇ ਕਿੰਨੇ ਚਿਰ ਦੀ ਚੈੱਕ ਪਾਸ?
ਹਾਂਜੀ। ਇਹ ਜੀ ਛੇ ਮਹੀਨਿਆਂ ਤੋਂ ਦਸ ਦਿਨ ਘੱਟ ਰਹਿ ਗਏ ਆ।
ਛੇ ਮਹੀਨਾ, ਸਾਢੇ ਪੰਜਾਂ ਮਹੀਨਿਆਂ ਦੀ ਸੱਜਣੋ ਮੰਨ ਕੇ ਸੌਦਾ ਕਰਿਓ ਮੇਰੇ ਭੈਣ ਭਰਾ।
ਸਾਢੇ ਪੰਜਾਂ ਦੀ ਲੈ ਜਾਓ ਜੀ।
ਠੀਕ ਹੈ ਜੀ। ਤੇ ਇਹਦੀ ਕੀਮਤ?
ਇਹਦੀ ਸੱਠ ਹਜ਼ਾਰ ਰੁਪਈਆ ਜੀ।
ਸੱਠ ਹਜ਼ਾਰ ਰੁਪਈਆ।
ਹਾਂਜੀ, ਉਸ ਤਰ੍ਹਾਂ ਵੀ ਸੱਠ ਲੱਗਦਾ ਜੀ।
ਅੱਛਾ, ਕੱਦ ਦੇ ਹਿਸਾਬ ਨਾਲ।
ਹਾਂਜੀ, ਕੱਦ ਦੇ ਹਿਸਾਬ ਨਾਲ ਸੱਠ ਮਿਲਦਾ ਜੀ।
ਠੀਕ ਆ, ਵਜਨ ਦੇ ਹਿਸਾਬ ਨਾਲ ਸੱਜਣੋ ਦੂਜੇ ਬੰਨੇ ਸੱਠ ਹਜ਼ਾਰ ਦੀ ਜਾਂਦੀ ਜੇ, ਸੱਠ ਦੀ ਉਂਝ ਮਿਲ ਜੂਗੀ।
ਹਾਂਜੀ।
ਇੱਕ ਆ ਜਰਸੀ ਵਹਿੜ ਆ ਗਈ, ਕਿਆ ਬਾਤ ਹੈ, ਬੜੀ ਸੋਹਣੀ ਆ।
ਬਹੁਤ ਠੰਡੀ ਧੀਰੀ ਜੀ।
ਐ ਅੱਗੋਂ ਵਿਖਾਇਓ ਫੇਸ ਕੁਆਲਿਟੀ।
ਆਓ ਜੀ।
ਵਾਹ ਵਾਹ ਵਾਹ, ਬੋਦੀ ਵਾਲੀ ਆ ਗਈ ਹਨਾ।
ਹਾਂਜੀ।
ਕਿੰਨਾ ਦੁੱਧ?
ਦੁੱਧ ਅੱਠ ਕਿਲੋ ਜੀ।
ਠੀਕ ਆ।
ਹਾਂਜੀ।
ਲਓ ਸੱਜਣੋ, ਅੱਠ ਕਿਲੋ ਦੁੱਧ ਆ, ਕੋਈ ਸੱਤ ਨਾ ਵੀ ਕੋਈ ਭੈਣ ਭਰਾ ਖੜ ਸਕਦਾ ਹੈ। ਚੋਣ ਸੀਲ ਸਲਾਗ ਗਿਆ ਨਾ,
ਤੀਹ ਲੱਖ, ਠੰਡੀ ਬੜੀ ਜੀ, ਇਤਨਾ ਪੈ ਜਾਓ।
ਐਦਾਂ ਹੀ ਪੈ ਜਾਓ। ਲੈ ਆਓ, ਭਾਵੇਂ ਕੋਈ ਵੰਗਾ ਪਾ ਲਓ ਭਾਵੇਂ ਨਾ ਪਾ ਲਓ ਨਾ।
ਹਾਂਜੀ।
ਬਿਲਕੁਲ। ਲਓ ਜੀ, ਜਰਸੀ ਵੱਡੇ ਢਾਂਚੇ ਸੱਜਣੋ, ਸੀਲ ਸਲੱਗ ਪੂਰੀ। ਤੇ ਇਹਦਾ ਰੇਟ ਬਾਈ ਜੀ?
ਰੇਟ ਤੇ ਤੀਹ ਹਜ਼ਾਰ ਰੁਪਈਆ ਜੀ।
ਤੀਹ ਹਜ਼ਾਰ, ਠੀਕ ਹੈ ਜੀ।
ਹਾਂਜੀ।
ਤੇ ਕੋਈ ਹੁਣੀ ਛੋਟ ਛਾੜ ਕਰਦੀ?
ਦੋ ਹਜ਼ਾਰ ਰੁਪਈਆ ਛੋੜ ਕਰਾਂਗੇ।
ਅਠਾਈ ਦੀ ਜੈਸ ਨੋਈ।
ਜਸ ਨੋ ਅਠਾਈ ਜੀ।
ਲਓ ਸੱਜਣੋ, ਅਠਾਈ ਹਜ਼ਾਰ ਦੀ ਜੈਸ ਨੋ ਮਿਲਣੀ ਆ। ਇਹ ਪਸ਼ੂ ਆ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।